ਆ ਰੋਕੀ ਵੀ, ਰੋਕੀ ਰੋਕੀ ਰੋਕੀ।
ਹਾਂ ਬਾਈ।
ਆ ਲੈ ਜੀ ਯਾਰ, ਸੂਦਾਂ ਤੱਕ ਲੈ ਜੀ।
ਕਿਉਂ ਲੈ ਜੀ? ਤੈਨੂੰ ਕੌਣ ਅੱਗੇ ਤੈਨੂੰ ਕੌਣ ਲੈ ਕੇ ਜਾਂਦਾ ਵਾ ਹੈਂ?
ਯਾਰ, ਤੈਨੂੰ ਲਿਜਾਣ ਵਾਸਤੇ
ਲੈ, ਜਾਣ ਵਾਸਤੇ ਕਿਹਾ ਵਾ ਤੈਨੂੰ? ਇਹ ਚ ਪਾਣੀ ਪੈਂਦਾ, ਤੈਨੂੰ ਬਿਠਾ ਕੇ ਲੈ ਕੇ ਜਾਊਂ ਜਿਹੜਾ ਮੈਂ।
ਉਹ ਜਾ ਤੁਰ ਜਾ, ਡੈਂਗਣੇ ਨਾ ਖਾ ਲਈ ਕਿਤੇ ਤੂੰ।
ਕੀ ਯਾਰ, ਤੂੰ ਸਵੇਰੇ ਸਵੇਰੇ ਕਿੱਥੇ ਮੱਥੇ ਲੱਗ ਗਿਆ? ਤੈਨੂੰ ਤੁਹਾਨੂੰ ਪਿੰਡ 'ਚ ਕੋਈ ਬਿਠਾਉਂਦਾ ਹੈ ਨਹੀਂਗਾ ਹੈ? ਕੀ ਯਾਰ, ਬਣਨਾ ਪਤਾ ਨਹੀਂ ਕੰਮ ਬਣਨਾ ਕਿ ਨਹੀਂ ਬਣਨਾ।
ਜਾ ਭਾਈ, ਜਾ, ਯਾਰ, ਜਾ। ਕੋਈ ਹੋਰ ਆ ਜੂ ਯਾਰ ਤੇਰੇ ਵਰਗਾ, ਜਾ ਤੂੰ ਵਗ ਜਾ।
ਲੈ।
ਆਪਦਾ ਕੰਮ ਕਰ ਤੂੰ ਜਾ ਕੇ।
ਮੈਂ ਤਾਂ ਕੰਮ ਕਰੂੰਗਾ ਹੀ ਬਾਬੇ।
ਆ ਰੋਕੀ ਵੀ, ਰੋਕੀ ਰੋਕੀ ਰੋਕੀ। ਆ ਲੈ ਜੀ ਯਾਰ, ਸੂਦਾਂ ਤੱਕ ਲੈ ਜੀ।
ਬਾਬਾ, ਮੋਟਰਸਾਈਕਲ ਪਹਿਲਾਂ ਹੀ ਮੈਂ ਆਇਆ ਸੀ, ਮੰਗਿਆ ਕੋਈ ਸਾਈਕਲ ਨਾ ਦੇਵੇ।
ਉਹ ਯਾਰ, ਤੈਨੂੰ ਲਿਆਉਣ ਵਾਸਤੇ ਤੂੰ ਯਾਰ ਉੱਪਰ ਹੀ ਚੜੀ ਜਾਂਦਾ ਯਾਰ, ਤੂੰ ਬੰਦਾ ਕਿ ਕੀ ਆ ਤੂੰ?
ਸਵੇਰੇ ਸਵੇਰੇ ਮੂਡ ਖਰਾਬ ਕਰ ਦਿੰਦੇ ਹੋ।
ਉਹ ਤੂੰ ਬੰਦਾ ਕਿ ਤੇ ਮੈਂ ਤੈਨੂੰ ਲਿਆਉਣ ਨੂੰ ਕਹਿਣਾ, ਤੂੰ ਉੱਪਰ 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 ਚੜੀ ਜਾਂਦਾ।
ਕੰਮ ਕਰ ਲੈਂਦੇ।
ਯਾਰ, ਟੈਂਗਲੇ ਨਾ ਖਾਲੀ ਲੰਘ ਜਾਂਦਾ ਸਾਲਾ। ਅੱਜ ਤਾਂ ਤੁਰ ਕੇ ਹੀ ਜਾਣਾ ਪਊ। ਜਿਹਨੂੰ ਕਹੋ ਬਿਠਾਉਣ ਨੂੰ, ਸਾਲੇ ਖਾਣ ਨੂੰ ਹੀ ਪੈਂਦੇ ਨੇ। ਪਤਾ ਨਹੀਂ ਕੀ ਹੋ ਗਿਆ ਲੋਕਾਂ ਨੂੰ।